ਦੁਨਿਆਵੀ ਬੰਦਾ ਕਦੇ ਨਹੀਂ ਸੋਚਦਾ ਹੁੰਦਾ ਕਿ ਪਰਲੋਕ ਵੀ ਸਾਡਾ ਹੈ ਕੋਈ ਭਾਈ। ਉਹਦੇ ਲਈ ਤਾਂ ਇਹ ਕੰਮ ਹੁੰਦਾ ਕਿ ਇਹ ਸੰਸਾਰ ਹੈ। ਦੁਨਿਆਵੀ ਬੰਦੇ ਦੇ ਲਈ ਆਹੀ ਸੰਸਾਰ ਸਭ ਕੁਝ ਹੁੰਦਾ ਹੈ। ਉਹਦਾ ਇੱਕ ਗੱਲ ਕਹਿੰਦਾ ਹੈ, ਲੋਕ ਕਹਾਵਤ ਹੈ ਨਾ ਇੱਕ, ਕਿ ਇਹ ਜੱਗ ਮਿੱਠਾ, ਅੱਗਾ ਕਿਸ ਡਿਠਾ। ਮਹਾਰਾਜ ਨੇ ਵੀ ਉਦਾਹਰਨ ਦਿੱਤੀ ਬਾਣੀ ਦੇ ਵਿੱਚ ਇੱਕ। ਭਗਤ ਰਵਿਦਾਸ ਜੀ ਕਹਿੰਦੇ, ਹੇ ਪ੍ਰਭੂ ਪਰਮਾਤਮਾ, ਬਿਰਤੀ ਇਸ ਤਰ੍ਹਾਂ ਦੀ ਹੈ ਇਸ ਮਨੁੱਖ ਦੀ, ਜਿਸ ਤਰ੍ਹਾਂ ਖੂਹ ਦੇ ਡੱਡੂ ਦੀ ਵਿਚਾਰੇ ਦੀ। ਖੂਹ ਦਾ ਡੱਡੂ ਖੂਹ 'ਚ ਪੈਦਾ ਹੋਇਆ, ਉਹਦੇ ਲਈ ਖੂਹ ਹੀ ਸਭ ਕੁਝ ਹੈ। ਇਹ ਬੰਦਾ ਵਿਚਾਰਾ ਸੰਸਾਰ 'ਚ ਪੈਦਾ ਹੋਇਆ, ਇਹਦੇ ਲਈ ਸੰਸਾਰ ਹੀ ਸਭ ਕੁਝ ਬਣਿਆ ਹੋਇਆ ਹੈ। ਇਹਨੂੰ ਅੱਗੇ ਦੀ ਤਾਂ ਕੋਈ ਖਬਰ ਹੀ ਹੈ ਨਹੀਂ, ਕੋਈ ਸੁੱਧ ਹੀ ਹੈ ਨਹੀਂ ਇਹਨੂੰ ਵਿਚਾਰੇ ਨੂੰ ਕਿ ਅੱਗੇ ਵੀ ਕੁਝ ਹੈ। ਮਹਾਰਾਜ ਕਹਿੰਦੇ ਬਿਰਤੀ ਐਸੀ, ਕੂਪ ਭਰਿਓ ਜੈਸੇ ਦਾਦਰਾ, ਕਛ ਦੇਸ ਵਿਦੇਸ ਨਾ ਬੂਝ। ਐਸੇ ਮੇਰਾ ਮਨ ਵਿਖਿਆ ਬਿਮੋਹਿਆ, ਕਛ ਆਰਾ ਪਾਰ ਨਾ ਸੂਝ। ਕੁਝ ਸੁੱਝ ਰਹੀ ਹੈ ਨਹੀਂ ਵਿਚਾਰੇ ਨੂੰ। ਸੰਸਾਰ ਨੂੰ ਵੇਖ ਕੇ ਮਗਨ ਮਸਤੀ ਐਸਾ ਹੋ ਗਿਆ ਨਾ ਕਿ ਇਹਨੂੰ ਰੱਬ ਚੇਤੇ ਹੀ ਨਹੀਂ ਆਉਂਦਾ, ਪਰਮਾਤਮਾ ਨੂੰ ਇਹ ਚੇਤੇ ਹੀ ਨਹੀਂ ਕਰਦਾ। ਇਹ ਚਿੱਤਰ ਹੀ ਇਸ ਤਰ੍ਹਾਂ ਦਾ ਚਿਤਰਿਆ ਹੋਇਆ ਹੈ ਕਿ ਇੱਥੇ ਹੀ ਵੇਖ ਕੇ ਇੱਥੇ ਹੀ ਭੁੱਲ ਗਿਆ ਵਿਚਾਰਾ। ਮਾਇਆ ਚਿੱਤਰ ਵਿਚਿੱਤਰ ਬਿਮੋਹਿਤ ਬਿਰਲਾ ਬੂਝੈ ਕੋਈ। ਕੋਈ ਬਿਰਲਾ ਬਿਰਲਾ ਸਮਝਦਾ ਹੈ, ਨਹੀਂ ਤਾਂ ਵਿਚਾਰਾ ਇਸ ਸੰਸਾਰ ਵਿੱਚ ਚਿੱਤਰ ਨੂੰ ਵੇਖ ਕੇ ਨਾ ਭਰਮ ਗਿਆ ਤੇ ਇੱਥੇ ਜੋਗਾ ਹੀ ਰਹਿ ਗਿਆ। ਜਿਹੜਾ ਸੰਸਾਰੀ ਬੰਦਾ ਹੋਵੇ, ਉਹਨੂੰ ਅੱਗੇ ਦੀ ਕੋਈ ਖਬਰ ਨਹੀਂ ਹੈ। ਉਹ ਕਹਿੰਦਾ ਜੀ ਠੀਕ ਹੈ, ਕੰਮ ਕਰਦੇ ਆਂ, ਕਿਰਤ ਕਰਦੇ ਆਂ, ਬੱਚੇ ਪਾਲਦੇ ਆਂ, ਸਵੇਰੇ ਉੱਠ ਕੇ ਕੰਮ ਤੇ ਜਾਈਦਾ, ਸ਼ਾਮ ਨੂੰ ਆ ਕੇ ਸੌਂ ਜਾਂਦਾ ਹੈ, ਰਾਤ ਗੁਜ਼ਾਰਦਾ, ਦੂਜੇ ਦਿਨ ਫੇਰ ਉੱਠਦਾ, ਫੇਰ ਕੰਮ ਤੇ ਜਾਂਦਾ ਹੈ। ਉਹ ਆਪਣੇ ਜੀਵਨ ਦੇ ਵਿੱਚ ਚੰਗਾ ਕਰਮ ਹੋਰ ਕੋਈ ਕਰਦਾ ਹੀ ਨਹੀਂ। ਕੋਈ ਪਾਠ, ਪੂਜਾ, ਭਜਨ, ਬੰਦਗੀ, ਸਿਮਰਨ ਆਦਿ, ਇਹ ਕੁਝ ਵੀ ਨਹੀਂ ਕਰਦਾ। ਉਹ ਕਹਿੰਦਾ ਜੀ ਮੇਰੇ ਕੋਲ ਸਮਾਂ ਹੀ ਹੈ। ਜਦੋਂ ਕਿ ਸਮਾਂ ਹੈ, ਹਰ ਇੱਕ ਕੰਮ ਦੇ ਲਈ ਉਹ ਸਮਾਂ ਕੱਢਦਾ ਹੈ, ਪਰ ਪਰਮਾਤਮਾ ਦੇ ਨਾਮ ਦੇ ਲਈ, ਰੱਬ ਦੇ ਲਈ, ਗੁਰੂ ਦੇ ਲਈ ਉਹਦੇ ਕੋਲ ਸਮਾਂ ਨਹੀਂ ਹੈ। ਉਂਝ ਉਹ ਹਰ ਇੱਕ ਕੰਮ ਨੂੰ ਸਮਾਂ ਕੱਢਦਾ ਹੈ। ਉਹ ਬੰਦਾ ਬਸ ਇੱਥੇ ਜੋਗਾ ਹੀ ਰਹਿ ਜਾਂਦਾ ਹੈ, ਸੰਸਾਰ ਜੋਗਾ ਹੀ। ਉਹਦੀ ਤਾਂ ਬਸ ਇਹ ਕਹਾਵਤ ਹੈ ਕਿ ਇਹ ਜੱਗ ਮਿੱਠਾ, ਅੱਗਾ ਕਿਸ ਡਿਠਾ।